ਰਵਿਦਾਸ ਮਹਾਰਾਜ ਕੀ ਜੈ। ਸੰਤ ਸ਼੍ਰੋਮਣੀ ਸਤਿਗੁਰੂ ਰਵਿਦਾਸ ਮਹਾਰਾਜ ਧਿਆਨ ਸੈਂਟਰ ਪਿੰਡ ਡਾਡਾ ਵਿਖੇ ਜੋ 5 ਅਪ੍ਰੈਲ 2025 ਨੂੰ ਸਤਿਗੁਰ ਸਵਾਮੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਔਰ ਸਤਿਗੁਰ ਸਵਾਮੀ ਸੰਤ ਪ੍ਰਦੀਪ ਦਾਸ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਜੋ ਇੱਕ ਅਧਿਐਨ ਸੈਂਟਰ ਖੋਲ੍ਹਿਆ ਗਿਆ, ਉਸ ਨੂੰ ਅੱਗੇ ਵਧਾਉਂਦਿਆਂ ਹੋਇਆਂ ਸਾਰੀਆਂ ਸੰਗਤਾਂ ਨੂੰ ਮਹਾਂਪੁਰਸ਼ਾਂ ਵੱਲੋਂ ਬੇਨਤੀ ਹੈ, ਜਿੱਥੇ ਜਿੱਥੇ ਵੀ ਵੀਡੀਓ ਦੇ ਰਾਹੀਂ ਆਵਾਜ਼ ਆਵੇ, ਮੈਸੇਜ ਆਵੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, 17, 18, 19 ਮਈ ਨੂੰ ਫੇਰ ਇੱਕ ਅਧਿਐਨ ਸੈਂਟਰ ਜੋ ਖੁੱਲ੍ਹਾ ਹੈ, ਉਹਦੇ ਵਿੱਚ ਕਲਾਸਾਂ ਲੱਗਣੀਆਂ ਹਨ, ਜਿਸ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤਬਾਣੀ ਦੇ ਜਾਪ ਔਰ ਯੋਗ ਸਾਧਨਾ ਜੋ ਸ਼ਿਵਰ ਲੱਗ ਰਿਹਾ, ਉਹਦੇ ਵਿੱਚ ਆਪ ਸਭ ਨੂੰ ਖੁੱਲ੍ਹਾ ਸੱਦਾ ਪੱਤਰ ਦਿੱਤਾ ਜਾਂਦਾ ਹੈ, ਜੋ ਸਿਖਾਇਆ ਜਾਵੇਗਾ ਸਤਿਗੁਰੂ ਜੀ ਦੀ ਬਾਣੀ ਪੜ੍ਹਨੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਸਾਰੇ ਪਹੁੰਚਣ। ਜੈ ਗੁਰਦੇਵ, ਧੰਨ ਗੁਰਦੇਵ।